Haryana ਗਵਰਨਮੈਂਟ ਲਗਾਤਾਰ ਇਸ ਗੱਲ ਦਾ ਰੌਲਾ ਪਾਉਂਦੀ ਹੈ ਕਿ ਦਿੱਲੀ ਜਾਣਗੇ ਜੀ, ਹੋ ਹੱਲਾ ਕਰਨਗੇ, ਉੱਥੇ ਤਾਂ ਪਤਾ ਨਹੀਂ ਕੀ ਬਵਾਲ ਖੜਾ ਕਰ ਦੇਣਗੇ। ਯਾਰ, ਹੁਣ ਅਸੀਂ ਦਿੱਲੀ ਥੋੜੀ ਜਾ ਰਹੇ ਹਾਂ। ਔਰ ਅੱਜ ਦੇਖਿਓ, ਨੋਟ ਕਰਿਓ, ਆਹ ਜਿਹੜੀ ਪੱਥਰ ਪਏ ਨੇ, ਉਹ ਟਰੈਕਟਰ ਸਾਹਮਣੇ ਨਜ਼ਰ ਆ ਰਿਹਾ, ਸਾਡੇ ਇੱਕ ਕਿਸਾਨ ਤੋਂ ਮਜਬੂਰ ਕਰਕੇ ਟਰੈਕਟਰ ਮੰਗਾਇਆ ਗਿਆ ਔਰ ਇਹਨੂੰ ਪੱਥਰ ਨੂੰ ਖਿੱਚ ਕੇ ਇੱਥੇ ਲਾਉਣ ਦੀ ਤਿਆਰੀ ਕੀਤੀ ਗਈ ਆ। ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ, ਕਿ ਵੀ ਚੱਕੋ ਇਸ ਗੱਲ ਨੂੰ, ਲੋਕਾਂ ਦੇ ਵਿੱਚ ਲੈ ਕੇ ਜਾਓ, ਆਵੇ ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਵੀ ਪਟਲ ਤੇ ਆਵੇ ਗੱਲ, ਉੱਥੇ ਉਹਨਾਂ ਦੇ ਵੀ ਧਿਆਨ ਚ ਆਵੇ। ਅਗਰ ਕਿਸਾਨ ਮਹਾਪੰਚਾਇਤ ਵੀ ਇਹਨਾਂ ਨੂੰ ਤਕਲੀਫ ਨੇ ਦਾ ਮਤਲਬ ਇਹ ਨਿਕਲਦਾ ਦੋਸਤੋ ਕਿ ਭਾਜਪਾ ਬੁਰੀ ਤਰ੍ਹਾਂ ਘਬਰਾਹਟ ਦੇ ਵਿੱਚ ਆਈ ਹੋਈ ਹੈ।
Haryana ਦੇ ਉਚਾਣਾ 'ਚ ਕਿਸਾਨ ਮਹਾਪੰਚਾਇਤ ਕਰਨ ਜਾ ਰਹੇ ਨੇ ਕਿਸਾਨ ਆਗੂ Jagjeet Singh dallewal ਨੂੰ Haryana ਪੁਲਿਸ ਦੇ ਵੱਲੋਂ ਜਿਵੇਂ ਹੀ ਰੋਕਿਆ ਗਿਆ ਤਾਂ ਉਹਨਾਂ ਦਾ Haryana ਸਰਕਾਰ ਤੇ ਗੁੱਸਾ ਫੁੱਟਦਾ ਹੋਇਆ ਨਜ਼ਰ ਆਇਆ ਹੈ। Jagjeet Singh dallewal ਨੇ Haryana ਸਰਕਾਰ ਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਇੱਕ ਕਿਸਾਨ ਨੂੰ ਮਜਬੂਰ ਕਰਕੇ ਟਰੈਕਟਰ ਮੰਗਵਾਇਆ ਗਿਆ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਕੇਡਿੰਗ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ।
ਚਲੋ ਬੋਲ।
ਦੋਸਤੋ, ਇਸ ਵੇਲੇ ਅਸੀਂ ਉਚਾਣਾ ਨੂੰ ਜਾਣ ਦੇ ਲਈ ਚੱਲੇ ਸੀ, Haryana ਪੁਲਿਸ ਵੱਲੋਂ ਇੱਥੇ ਸਾਨੂੰ ਰੋਕਿਆ ਗਿਆ। ਮੈਂ ਇੱਕ ਸਵਾਲ ਹੈ ਮੇਰਾ ਇਸ ਗੱਲ ਦੇ ਉੱਤੇ ਕਿ Haryana ਗਵਰਨਮੈਂਟ ਲਗਾਤਾਰ ਇਸ ਗੱਲ ਦਾ ਰੌਲਾ ਪਾਉਂਦੀ ਹੈ ਕਿ ਦਿੱਲੀ ਜਾਣਗੇ ਜੀ, ਹੋ ਹੱਲਾ ਕਰਨਗੇ, ਉੱਥੇ ਤਾਂ ਪਤਾ ਨਹੀਂ ਕੀ ਬਵਾਲ ਖੜਾ ਕਰ ਦੇਣਗੇ। ਯਾਰ, ਹੁਣ ਅਸੀਂ ਦਿੱਲੀ ਥੋੜੀ ਜਾ ਰਹੇ ਹਾਂ। ਹੁਣ ਅਸੀਂ ਇੱਕ ਕਿਸਾਨ ਮਹਾਪੰਚਾਇਤ ਕਰਨ ਵਾਸਤੇ ਉਚਾਣਾ ਜੀਂਦ ਜ਼ਿਲ੍ਹੇ ਦੇ ਅੰਦਰ ਇੱਕ ਕਸਬੇ ਦੇ ਵਿੱਚ ਪੰਚਾਇਤ ਕਰਨ ਜਾ ਰਹੇ ਹਾਂ। ਯਾਰ, ਸ਼ਾਂਤਮਈ ਸਾਡੀ ਪੰਚਾਇਤ ਆ ਔਰ ਸਾਨੂੰ ਉਹ ਪੰਚਾਇਤ ਨਾ ਕਰਨ ਦੇਣਾ, ਇਹ Haryana ਸਰਕਾਰ ਦੀ ਦਬੰਗਬਾਜ਼ੀ, ਉਹਨਾਂ ਦੀ ਗੁੰਡਾਗਰਦੀ ਇਸ ਗੱਲ ਤੋਂ ਕਲੀਅਰ ਹੁੰਦੀ ਹੈ। ਮੈਂ ਅਗਲੀ ਗੱਲ ਕਹਿਣੀ ਚਾਹੁੰਦਾ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਤੇ ਜਿਹੜੇ ਆਮ ਲੋਕ ਨੇ, ਜਿਹੜੀ ਪਬਲਿਕ ਆ ਸਾਡੀ, ਜਿਹੜੀ ਆਮ ਪਬਲਿਕ ਆ ਸਾਡੀ,
ਉਹ ਇੱਧਰ ਛੱਡੋ ਹੁਣ, ਇੱਧਰਲੇ ਪਾਸੇ ਨੂੰ ਹੋ, ਇੱਧਰ ਇੱਧਰ ਹੋ, ਇੱਧਰ ਇੱਧਰਲੇ ਪਾਸੇ ਜਾਣ ਦੇਗਾ।
ਉਹ ਇਹ ਗੱਲ ਕਹਿੰਦੀ ਹੈ ਕਿ ਕਿਸਾਨਾਂ ਨੇ ਸੜਕਾਂ ਰੋਕ ਲੀਆਂ, ਕਿਸਾਨ ਰਸਤਾ ਛੱਡਣ।
ਬਲਦੇਵ।
ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਸੜਕਾਂ ਅਸੀਂ ਨਹੀਂ ਰੋਕੀਆਂ ਭਾਈ, Haryana ਸਰਕਾਰ ਨੇ ਸੜਕਾਂ ਰੋਕੀਆਂ ਨੇ, Haryana ਪ੍ਰਸ਼ਾਸਨ ਨੇ ਸੜਕਾਂ ਰੋਕੀਆਂ ਨੇ। ਕਲੀਅਰ ਹੋ ਗਿਆ ਸੀ ਜਿੱਦੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ Haryana ਸਰਕਾਰ ਸੁਪਰੀਮ ਕੋਰਟ ਗਈ ਹੈ, ਉਹਦਾ ਕਲੀਅਰ ਹੋ ਗਿਆ ਸੀ। ਔਰ ਅੱਜ ਦੇਖਿਓ, ਨੋਟ ਕਰਿਓ, ਆਹ ਜਿਹੜੀ ਪੱਥਰ ਪਏ ਨੇ, ਉਹ ਟਰੈਕਟਰ ਸਾਹਮਣੇ ਨਜ਼ਰ ਆ ਰਿਹਾ, ਸਾਡੇ ਇੱਕ ਕਿਸਾਨ ਤੋਂ ਮਜਬੂਰ ਕਰਕੇ ਟਰੈਕਟਰ ਮੰਗਾਇਆ ਗਿਆ ਔਰ ਇਹਨੂੰ ਪੱਥਰ ਨੂੰ ਖਿੱਚ ਕੇ ਇੱਥੇ ਲਾਉਣ ਦੀ ਤਿਆਰੀ ਕੀਤੀ ਗਈ ਆ। ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ, ਤਾਂ ਮੇਰੀ ਬੇਨਤੀ ਹੈ ਕਿ ਭਾਈ ਆਹ ਆ ਆ ਬੈਰੀਕੇਡਿੰਗ ਕੌਣ ਕਰ ਰਿਹਾ ਹੈ? ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਸਾਡੇ ਲਈ ਸਨਮਾਨਯੋਗ ਹੈ, ਲੇਕਿਨ ਅੱਜ ਅੱਜ ਐਕਸ਼ਨ ਲੈਣਾ ਬਣਦਾ ਹੈ ਕਿ ਹਰਿਆਣੇ ਦੇ ਵਿੱਚ ਇੰਨੀ ਗੁੰਡਾਗਰਦੀ, ਲੋਕਾਂ ਦਾ ਲੋਕਾਂ ਦਾ ਆਪਦੀ ਆਵਾਜ਼ ਬੁਲੰਦ ਕਰਨ ਦਾ ਰਾਈਟ ਖੋਇਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਸ਼ਾਂਤਮਈ ਕਿਸਾਨ ਮਹਾਪੰਚਾਇਤ ਨਹੀਂ ਕਰਨ ਦਿੱਤੀ ਜਾਂਦੀ। ਔਰ ਇਹ ਖੁਦ ਖੁਦ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ।
ਇੱਧਰ ਖਿੱਚ ਰਹੇ ਤੇ ਹੁਣ ਵੀ।
ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਬੰਦਾ, ਉਦੋਂ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ, ਉਹ ਪੂਰੇ ਦੇਸ਼ ਦਾ ਹੈ, ਉਹ ਸਭ ਦਾ ਹੈ। ਤੇ ਸਭ ਦੇ ਪ੍ਰਧਾਨ ਮੰਤਰੀ ਜੀ ਜਗ੍ਹਾ ਜਗ੍ਹਾ ਜਾ ਕੇ ਇਸੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਰੱਖੀ ਬੈਠੇ ਨੇ ਕਿ ਸੱਤ ਕਿਸਾਨ ਪੰਚਾਇਤਾਂ ਆਪ ਲੋ ਆਪ ਲੋਕ ਪੰਚਾਇਤਾਂ ਹੋਣਗੀਆਂ, ਸੱਤ ਕਾਨਫਰੰਸਾਂ ਹੋਣਗੀਆਂ।
ਓਏ ਇੱਧਰ ਹੋ ਜਾਓ ਗੁਰੂ, ਹਲੋ।
ਜਿਹੜੀਆਂ ਸੱਤ ਕਾਨਫਰੰਸਾਂ ਹੋਣੀਆਂ, ਉਹ ਭਾਈ ਕਾਹਤੋਂ ਕਰ ਰਹੇ ਨੇ? ਉਹ ਤਾਂ ਸਿੱਧਾ ਸਪਸ਼ਟ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਉਸ ਕਾਨਫਰੰਸ ਨੂੰ, ਉਸ ਇਕੱਠ ਨੂੰ ਸੰਬੋਧਨ ਕਰੇ, ਕਿਉਂ ਕਰੇ ਬਈ? ਸੋ ਇਸ ਕਰਕੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਅੰਦੋਲਨਕਾਰੀ ਲੋਕਾਂ ਨੂੰ, ਨਿਆਂ ਪਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਦੋਸਤੋ, ਤਕੜੇ ਹੋਣਾ ਪੈਣਾ ਹੈ, ਬਹੁਤ ਵੱਡਾ ਹੰਭਲਾ ਮਾਰਨਾ ਪੈਣਾ ਹੈ। ਇਸ ਗੁੰਡਾਗਰਦੀ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਏਕਾ ਖੜਾ ਕਰਨਾ ਪੈਣਾ। ਔਰ ਇਹ ਮੇਰੇ ਜਿਹੜੇ ਪੱਤਰਕਾਰ ਵੀਰ ਨੇ, ਮੇਰੀ ਉਹਨਾਂ ਨੂੰ ਵੀ ਅਪੀਲ ਹੈ ਕਿ ਆਹ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਪੁਲਿਸ ਖੜੀ ਹੈ, ਪੱਥਰ ਲਿਆਂਦੇ ਪਏ ਨੇ, ਉਹ ਟਰੈਕਟਰ ਆ ਜਿਹਨੂੰ ਘੜੀਸ ਕੇ ਕਿਹਾ ਵੀ ਖਿੱਚ ਕੇ ਇੱਥੇ ਪੱਥਰ ਕਰੋ, ਔਰ ਸਾਨੂੰ ਰੋਕਿਆ ਹੋਇਆ ਹੈ। ਸੋ ਇਸ ਕਰਕੇ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰ ਕੀਤੀ ਜਾ ਸਕਦੀ। ਮੇਰੀ ਅਪੀਲ ਹੈ ਮੇਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ, ਵੀਰਾਂ ਨੂੰ, ਕਿ ਵੀ ਚੱਕੋ ਇਸ ਗੱਲ ਨੂੰ, ਲੋਕਾਂ ਦੇ ਵਿੱਚ ਲੈ ਕੇ ਜਾਓ। ਆਵੇ ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਵੀ ਪਟਲ ਤੇ ਆਵੇ ਗੱਲ, ਉੱਥੇ ਉਹਨਾਂ ਦੇ ਵੀ ਧਿਆਨ ਚ ਆਵੇ ਕਿ ਇੰਨੀ ਗੁੰਡਾਗਰਦੀ, ਜਿਹੜੇ ਕਹਿੰਦੇ ਸੀਗੇ ਕਿ ਕਿਸਾਨ ਦਿੱਲੀ ਜਾ ਕੇ ਗੁੰਡਾਗਰਦੀ ਕਰਨਗੇ, ਬਹੁਤ ਕੁਝ ਕਰਨਗੇ। ਹੁਣ ਸਾਡਾ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਸੀ, ਹੁਣ ਤਾਂ ਸਾਡਾ ਸ਼ਾਂਤਮਈ ਇੱਕ ਕਿਸਾਨ ਮਹਾਪੰਚਾਇਤ ਸੀ। ਅਗਰ ਕਿਸਾਨ ਮਹਾਪੰਚਾਇਤ ਵੀ ਇਹਨਾਂ ਨੂੰ ਤਕਲੀਫ ਨੇ, ਦਾ ਮਤਲਬ ਇਹ ਨਿਕਲਦਾ ਦੋਸਤੋ ਕਿ ਭਾਜਪਾ ਬੁਰੀ ਤਰ੍ਹਾਂ ਘਬਰਾਹਟ ਦੇ ਵਿੱਚ ਆਈ ਹੋਈ ਹੈ, ਹੜਬੜਾਹਟ ਦੇ ਵਿੱਚ ਆਈ ਹੋਈ ਹੈ, ਹਰ ਹੱਥ ਕੰਡੇ ਵਰਤ ਰਹੀ ਹੈ। ਔਰ ਉਹਨਾਂ ਹੱਥ ਕੰਡਿਆਂ ਦਾ ਖਮਿਆਜਾ ਦੇਸ਼ ਦੇ ਲੋਕਾਂ ਨੇ ਪਹਿਲਾਂ ਵੀ ਇਹਨਾਂ ਨੂੰ ਭੁਗਤਣ ਲਈ ਮਜਬੂਰ ਕੀਤਾ, ਇਹਨਾਂ ਨੂੰ ਦਿੱਤਾ ਰਿਜ਼ਲਟ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਦਾ ਰਿਜ਼ਲਟ ਆਪਾਂ ਸਾਰਿਆਂ ਨੇ ਰਲ ਮਿਲ ਕੇ ਦੇਖਣਾ, ਦਿਖਾਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jagjeet Singh Dallewal ਨੇ ਕਿਹਾ ਹੈ ਕਿ ਇਸ ਗੁੰਡਾਗਰਦੀ ਨੂੰ ਖਤਮ ਕਰਨ ਦੇ ਲਈ ਲੋਕਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਣਾ ਹੈ। ਉਹਨਾਂ ਸਖਤ ਸ਼ਬਦਾਂ 'ਚ ਕਿਹਾ ਕਿ ਸਰਕਾਰ ਦੀ ਇਸ ਗੁੰਡਾਗਰਦੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਉਚਾਣਾ ਦੇ ਵਿੱਚ, ਜੋ Haryana ਦੇ ਵਿੱਚ ਸਥਿਤ ਹੈ, ਉੱਥੇ ਮਹਾਪੰਚਾਇਤ ਰੱਖੀ ਗਈ ਹੈ, ਜਿਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ Jagjeet Singh Dallewal ਜਾ ਰਹੇ ਸੀ, ਪਰ Haryana ਪੁਲਿਸ ਦੇ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ। Bureau report, Punjabi Lok channel.